ਉਹ ਬੜੀਆਂ ਅਹਿਮ ਜ਼ਰੂਰੀ ਬੇਨਤੀਆਂ, ਦੋਨਾਂ ਨੂੰ ਧਿਆਨ ਦੇ ਨਾਲ ਸੁਣ ਲਿਓ ਤੇ ਅੱਗੇ ਸਾਂਝਾ ਕਰ ਦਿਓ ਆਪਣਾ ਫਰਜ਼ ਸਮਝਦੇ ਹੋਏ। ਪਹਿਲੀ ਬੇਨਤੀ ਹੈ ਕਿ ਅੱਜ ਬਾਰਾਂ ਤਰੀਕ ਹੈ ਤੇ ਅੱਜ ਸਾਡੇ ਯੋਧੇ ਨੂੰ ਸਤਾਰਾਂ ਦਿਨ ਹੋ ਗਏ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੂੰ। ਬਾਰਾਂ ਕਿਲੋ ਵਜਨ ਘਟ ਗਿਆ, ਕਿਡਨੀਆਂ ਹੌਲੀ ਹੌਲੀ ਕੰਮ ਛੱਡ ਰਹੀਆਂ ਨੇ ਤੇ ਉਹ ਸਾਡੀਆਂ ਨਸਲਾਂ ਦੀ ਖਾਤਰ, ਸਾਡੀਆਂ ਫਸਲਾਂ ਦੀ ਖਾਤਰ, ਸਾਡੀ ਧਰਤੀ ਦੀ ਖਾਤਰ, ਸਾਡੇ ਕੰਮਾਂ ਕਾਰਾਂ ਦੀ ਖਾਤਰ, ਸਾਡੀ ਰੋਜੀ ਰੋਟੀ ਦੀ ਖਾਤਰ, ਸਾਡੇ ਮਜ਼ਦੂਰਾਂ ਲਈ, ਕਿਸਾਨਾਂ ਲਈ, ਛੋਟੇ ਦੁਕਾਨਦਾਰਾਂ ਲਈ, ਸਮੁੱਚੇ ਪੰਜਾਬੀਆਂ ਲਈ, ਜਾਂ ਇਹ ਕਹਿ ਲਈਏ ਵੀ ਸਮੁੱਚੇ ਭਾਰਤੀਆਂ ਲਈ ਉਹ ਇਨਸਾਨ ਅੱਜ ਪਲ ਪਲ ਆਪਣੀ ਮੌਤ ਨੂੰ ਉਡੀਕ ਰਿਹਾ ਵੀ ਕਦੋਂ ਮੌਤ ਮੈਨੂੰ ਆ ਕੇ ਗਲ ਨਾਲ ਲਾਉਂਦੀ ਆ। ਸੋ ਉਸ ਯੋਧੇ ਨੂੰ ਸਲਾਮ ਹੈ, ਸਿਜਦਾ ਹੈ, ਸਲੂਟ ਹੈ ਕਿ ਯਾਰ ਇੱਕ ਪਝੱਤਰ ਸਾਲ ਦਾ ਬਜ਼ੁਰਗ ਆ, ਸਾਡੇ ਭਵਿੱਖ ਨੂੰ ਬਚਾਉਣ ਲਈ ਲੜ ਰਿਹਾ ਬਾਈ। ਤੇ ਤੁਹਾਡਾ ਫਰਜ਼ ਸਿਰਫ ਇੰਨਾ ਹੀ ਆ ਪੰਜਾਬ ਦੇ ਲੋਕੋ, ਹਰਿਆਣੇ ਵਾਲਿਓ, ਰਾਜਸਥਾਨ ਵਾਲਿਓ, ਤੁਹਾਨੂੰ ਇੱਕੋ ਹੀ ਅਪੀਲ ਕਰਦਾ ਬਾਈ, ਅੱਜ ਬਾਰਾਂ ਤਰੀਕ ਹੈ, ਅੱਜ ਆਪਾਂ ਆਥਣ ਦੀ ਰੋਟੀ ਨਹੀਂ ਖਾਣੀ। ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਵਾਹਿਗੁਰੂ ਨੂੰ ਹਰ ਬੰਦੇ ਨੇ ਦਿਲੋਂ, ਇਹ ਨਹੀਂ ਵੀ ਖਾ ਕੇ ਚਾਰ ਰੋਟੀਆਂ ਤੇ ਆਪਾਂ ਵੀਡੀਓ ਪਾ ਦਿਆਂਗੇ, ਫੋਟੋ ਪਾ ਦਿਆਂਗੇ, ਨਹੀਂ, ਆਪਾਂ ਸਾਰਿਆਂ ਨੇ ਅੱਜ, ਮੈਂ ਮੇਰੀ ਮਾਂ ਨੂੰ ਫੋਨ ਕਰਤਾ, ਮੈਂ ਕਿਹਾ ਬੇਬੇ ਆਥਣੇ ਚੁੱਲ੍ਹਾ ਨਹੀਂ ਬਾਲਣਾ, ਅੱਗ ਨਹੀਂ ਮਚਾਉਣੀ, ਸਾਰੇ ਟੱਬਰ ਨੇ ਆਪਾਂ ਅੱਜ ਉਸ ਯੋਧੇ ਨੂੰ ਸਮਰਪਿਤ ਹੋ ਕੇ, ਅੱਜ ਉਸ ਕਿਸਾਨੀ ਘੋਲ ਨੂੰ ਸਮਰਪਿਤ ਹੋ ਕੇ ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸਾਡੇ ਯੋਧੇ ਬਾਰਡਰਾਂ ਤੇ ਬੈਠੇ, ਹੱਦਾਂ ਤੇ ਬੈਠੇ ਲੜ ਰਹੇ ਨੇ, ਗੋਲੇ ਖਾ ਰਹੇ ਨੇ, ਆਪਣੇ ਗੈਂਸਾਂ ਦੇ ਰਬੜ ਦੀਆਂ ਗੋਲੀਆਂ ਵੱਜ ਰਹੀਆਂ ਨੇ, ਸਿਰ ਪਾਟ ਰਹੇ ਨੇ। ਸਾਡਾ ਇੱਕ ਨੌਜਵਾਨ ਵੀ ਸ਼ਹੀਦ ਹੋਇਆ, ਕਿੰਨਿਆਂ ਨੌਜਵਾਨਾਂ ਦੇ ਸਿਰ ਪਾਟੇ, ਲੱਤਾਂ ਟੁੱਟੀਆਂ ਸੀ, ਲਗਾਤਾਰ ਲੜ ਰਹੇ ਆ। ਸੋ ਸਮੁੱਚੇ ਪੰਜਾਬੀਆਂ ਦਾ ਫਰਜ਼ ਆ ਬਾਈ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਾਈ ਇੱਕ ਦਿਨ ਦੀ ਰੋਟੀ ਨਾ ਖਾਵਾਂਗੇ, ਕੋਈ ਫਰਕ ਨਹੀਂ ਪੈਂਦਾ, ਪਰ ਅਸੀਂ ਉਹ ਪ੍ਰਮਾਤਮਾ ਨੂੰ ਵੀ ਜਵਾਬਦੇਹ ਹੋਵਾਂਗੇ ਤੇ ਆਪਣੇ ਆਪ ਨੂੰ, ਆਪਣੀ ਆਤਮਾ ਨੂੰ ਵੀ ਜਵਾਬਦੇਹ ਹੋਵਾਂਗੇ ਵੀ ਹਾਂ ਅਸੀਂ ਰੋਟੀ ਨਹੀਂ ਖਾਧੀ। ਸੋ ਅੱਜ ਬਾਈ ਆਥਣੇ ਕਿਸੇ ਪੰਜਾਬੀ ਦੇ ਪੰਜਾਬ ਦੇ ਵਿੱਚ ਘਰੇ ਚੁੱਲ੍ਹਾ ਨਹੀਂ ਬਲਣਾ ਚਾਹੀਦਾ, ਅੱਜ ਅੱਗ ਨਹੀਂ ਪੈਣੀ ਚਾਹੀਦੀ ਚੁੱਲ੍ਹਿਆਂ 'ਚ, ਅੱਜ ਰੋਟੀ ਨਹੀਂ ਪੱਕਣੀ ਚਾਹੀਦੀ, ਅੱਜ ਦਾਲ ਸਬਜ਼ੀ ਨਹੀਂ ਧਰਨੀ ਚਾਹੀਦੀ। ਅਸੀਂ ਦਿਲੋਂ ਉਸ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਅੱਜ ਦੀ ਰਾਤ ਦੀ ਰੋਟੀ ਛੱਡ ਕੇ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੇ ਅੰਦੋਲਨ ਨੂੰ ਚੜ੍ਹਦੀ ਕਲਾ 'ਚ ਰੱਖੀਂ, ਕਾਮਯਾਬੀ ਦੇਵੀਂ, ਜਿੱਤ ਹਾਸਲ ਕਰੀਂ ਤੇ ਸਾਡੇ ਯੋਧੇ ਲੜਨ ਵਾਲਿਆਂ ਨੂੰ, ਸ਼ੰਭੂ ਦੇ ਖਨੌਰੀ ਬੈਠਿਆਂ ਨੂੰ, ਖਾਸ ਤੌਰ ਤੇ ਸਰਦਾਰ jagjit singh dallewal ਨੂੰ ਤੰਦਰੁਸਤੀ ਬਖਸ਼ੀਂ। ਇਹ ਵੀ ਆਪਾਂ ਅਰਦਾਸ ਉਸ ਵਾਹਿਗੁਰੂ ਅੱਗੇ ਕਰਨੀ ਹੈ ਅੱਜ।
ਤੇ ਨਾਲ ਅਸੀਂ ਮੇਰਾ ਵੀਰ ਸਾਰਿਆਂ ਨੂੰ ਇੱਕ ਬੇਨਤੀ ਜ਼ਰੂਰੀ ਧਿਆਨ ਨਾਲ ਸੁਣ ਲਿਓ, ਆਪਾਂ ਆਥਣ ਦੀ ਰੋਟੀ ਨਾ ਖਾ ਕੇ ਕੋਈ ਵੀਡੀਓ ਕਲਿੱਪ ਬਣਾ ਕੇ ਮਾੜੀ ਮੋਟੀ ਕੋਈ ਇੱਕ ਅੱਧੇ ਮਿੰਟ ਦੀ ਜਾਂ ਕੋਈ ਫੋਟੋ ਆਪੋ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜੋ ਵੀ ਤੁਸੀਂ ਵਰਤਦੇ ਹੋ, ਫੇਸਬੁੱਕ, ਕੋਈ ਇੰਸਟਾਗ੍ਰਾਮ, ਕੋਈ ਯੂਟਿਊਬ, ਕੋਈ ਸਨੈਪਚੈਟ, ਜੋ ਵੀ ਹੈ, ਕੋਈ ਆਪਣਾ ਜਿਹੜਾ ਐਕਸ ਹੈ, ਟਵਿੱਟਰ ਜਿਹੜਾ ਹੁੰਦਾ ਸੀਗਾ, ਤਾਂ ਤੁਸੀਂ ਉੱਥੇ ਇੱਕ ਹੈਸ਼ਟੈਗ ਚਲਾਉਣਾ ਵੀ ਸਪੋਰਟ ਸਰਦਾਰ jagjit singh dallewal. ਹੈਸ਼ਟੈਗ ਹੈਗਾ ਵੀ ਸਪੋਰਟ ਸਰਦਾਰ jagjit singh dallewal. ਇਹ ਮੇਰਾ ਵੀਰ ਧਿਆਨ ਦੇ ਨਾਲ, ਅੱਜ ਬਾਰਾਂ ਤਰੀਕ ਹੈ, ਅੱਜ ਆਥਣ ਦੀ ਰੋਟੀ ਛੱਡ ਕੇ ਆਪਣੀ ਫੋਟੋ ਖਿੱਚ ਕੇ ਕੋਈ ਸਾਰੇ ਪਰਿਵਾਰ ਨਾਲ ਬੈਠ ਕੇ ਕੋਈ ਵੀਡੀਓ ਬਣਾ ਕੇ ਤੁਸੀਂ ਇਹ ਆਪਣੇ ਵੱਖ-ਵੱਖ ਜਿਹੜੇ ਤੁਹਾਡੇ ਕੋਲੇ ਮੰਚ ਨੇ, ਪਲੇਟਫਾਰਮ ਨੇ, ਸੋਸ਼ਲ ਮੀਡੀਆ ਦੇ, ਇੰਸਟਾਗ੍ਰਾਮ, ਫੇਸਬੁੱਕਾਂ ਜੋ ਵੀ ਤੁਹਾਡੇ ਕੋਲ ਹੈਗੀਆਂ ਨੇ, ਯੂਟਿਊਬਾਂ ਜੋ ਵੀ ਤੁਹਾਡੇ ਕੋਲ ਹੈ, ਐਕਸ ਟਵਿੱਟਰ ਦੇ ਉੱਤੇ ਆਪਾਂ ਹੈਸ਼ਟੈਗ ਚਲਾਉਣਾ ਵੀ ਸਪੋਰਟ ਸਰਦਾਰ jagjit singh dallewal ਅੱਜ ਦੀ ਰੋਟੀ ਨਾ ਖਾ ਕੇ। ਇਹ ਪਹਿਲੀ ਮੇਰੀ ਬੇਨਤੀ ਸਾਂਝਾ ਕਰਦੇ ਜਾਓ ਮੇਰਾ ਵੀਰ ਨੂੰ ਸਾਰੇ, ਕਿਉਂਕਿ ਆਪਾਂ ਇਹ ਗੱਲ ਮੈਂ ਕਹਿੰਦਾ ਹਰ ਘਰ ਤੱਕ, ਹਰ ਚੁੱਲ੍ਹੇ ਤੱਕ ਪਹੁੰਚਣੀ ਚਾਹੀਦੀ ਹੈ, ਹਰ ਪਰਿਵਾਰ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਮਸਲਾ ਬਹੁਤ ਵੱਡਾ ਹੈ। ਦੁਸ਼ਮਣ ਲਗਾਤਾਰ ਚੜਿਆ ਤੁਰਿਆ ਆਉਂਦਾ ਤੁਹਾਡਾ ਸਾਰਾ ਕੁਝ ਹੜੱਪਣ ਨੂੰ ਬਾਈ, ਤੁਹਾਡੀਆਂ ਜ਼ਮੀਨਾਂ, ਤੁਹਾਡੇ ਰੁਜ਼ਗਾਰ, ਤੁਹਾਡੇ ਕਾਰੋਬਾਰ, ਕੁੱਲ ਚੀਜ਼ ਤੁਹਾਡਾ। ਇੱਥੇ ਇਹ ਮਤ ਕੋਈ ਭੁਲੇਖਾ ਪਾ ਲਿਓ ਕਿ ਇਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ ਬਾਈ, ਇਹ ਇਨਸਾਨੀਅਤ ਦਾ ਮਸਲਾ, ਇਹ ਰੋਜੀ ਰੋਟੀ ਦਾ ਮਸਲਾ ਹੈ, ਇਹ ਚੁੱਲ੍ਹੇ ਬਾਲਣ ਦਾ ਮਸਲਾ ਹੈ। ਇਹ ਤੁਹਾਨੂੰ ਕਿਵੇਂ ਤੁਹਾਡਾ ਕਾਰੋਬਾਰ, ਰੁਜ਼ਗਾਰ, ਤੁਹਾਡੀਆਂ ਜਾਇਦਾਦਾਂ ਖੋਹ ਕੇ, ਤੁਹਾਡੀਆਂ ਜ਼ਮੀਨਾਂ ਖੋਹ ਕੇ, ਤੁਹਾਡੇ ਕੰਮਕਾਰ ਖੋਹ ਕੇ ਕਿਵੇਂ ਕਾਰਪੋਰੇਟਾਂ ਨੇ, ਹੁਣ ਵਾਲੇ ਗਰੀਬ ਕਹਿੰਦੇ ਤਾਂ ਰੋਟੀ ਖਾਣੀ ਹੈ, ਉਹ ਮਿਲਦੀ ਰਹੂ। ਨਹੀਂ ਬਾਈ, ਜਦੋਂ ਕਾਰਪੋਰੇਟ ਆ ਗਿਆ ਨਾ, ਇੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਆ ਗਈਆਂ, ਵੱਡੇ ਵੱਡੇ ਇੱਥੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਏਕੜ ਦੇ ਫਾਰਮ ਬਣ ਗਏ, ਉੱਥੇ ਮਸ਼ੀਨਾਂ ਨੇ ਕੰਮ ਕਰਨਾ ਬਾਈ, ਬੰਦਿਆਂ ਦੀ ਉੱਥੇ ਇਹਨਾਂ ਨੂੰ ਲੋੜ ਨਹੀਂ ਰਹਿਣੀ। ਹੁਣ ਤਾਂ ਰੋਬੋਟ ਆ ਗਏ, ਹੁਣ ਤਾਂ ਹੋਰ ਇਹਨਾਂ ਨੇ ਵਧਾਤਾ ਕੰਮ। ਸੋ ਇਸ ਕਰਕੇ ਭਰਾਵੋ, ਲੜਾਈ ਇਨਸਾਨੀਅਤ ਦੀ ਹੈ, ਮਨੁੱਖਤਾ ਦੀ ਹੈ। ਸੋ ਮਨੁੱਖਤਾ ਦੀ ਲੜਾਈ ਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਈਏ, ਆਪਾਂ ਅੱਜ ਰਾਤ ਨੂੰ ਰੋਟੀ ਨਾ ਖਾ ਕੇ। ਦੂਜੀ ਬੇਨਤੀ ਮੇਰਾ ਵੀਰ ਸੁਣ ਲਿਓ ਧਿਆਨ ਨਾਲ। ਦੂਜੀ ਅਹਿਮ ਬੇਨਤੀ ਇਹ ਹੈ ਕਿ ਕੱਲ ਰਾਤ ਉੱਥੇ ਇਤਲਾਹ ਇਹ ਮਿਲੀ ਸੀਗੀ ਵੀ ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਦੋਨੇ ਮਿਲ ਕੇ ਸਾਂਝੇ ਤੌਰ ਤੇ ਉੱਥੇ ਐਕਸ਼ਨ ਕਰ ਸਕਦੇ ਆ, ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੇ ਆ। ਸੋ ਇਸ ਕਰਕੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਸੈਂਟਰ ਦਾ, ਹਰਿਆਣਾ ਸਰਕਾਰ ਦਾ, ਪੰਜਾਬ ਸਰਕਾਰ ਦਾ ਵੀ, ਪੰਜਾਬ ਪੁਲਿਸ, ਹਰਿਆਣਾ ਪੁਲਿਸ ਸਾਰੇ ਮਿਲ ਕੇ ਸਾਂਝਾ ਐਕਸ਼ਨ ਕਰਕੇ ਇਹ ਤੇ ਡੱਲੇਵਾਲ ਸਾਹਿਬ ਨੂੰ ਉੱਥੋਂ ਚੱਕ ਕੇ ਲਿਜਾ ਸਕਦੇ ਜਬਰੀ। ਸੋ ਮੇਰੀ ਬੇਨਤੀ ਹੈ ਮੇਰੇ ਵੀਰ, ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਆਪਾਂ ਖਨੌਰੀ ਪਹੁੰਚ ਗਏ ਤਾਂ ਕਿ ਉੱਥੋਂ ਡੱਲੇਵਾਲ ਨੂੰ ਇਹ ਚੱਕ ਕੇ ਨਾ ਲਿਜਾ ਸਕਣ। ਨਹੀਂ ਆਪਾਂ ਪਹਿਲਾਂ ਦੇਖਿਆ ਵੀ ਕਿਵੇਂ ਬਾਪੂ ਸੂਰਤ ਸਿੰਘ ਨੂੰ ਇਹਨਾਂ ਨੇ ਚੱਕ ਕੇ ਲੈ ਗਏ ਸੀਗੇ ਤੇ ਉਦੋਂ ਬਾਅਦ ਲਗਾਤਾਰ ਕਈ ਸਾਲ ਤੋਂ ਹਸਪਤਾਲ ਦੇ ਵਿੱਚ ਉਹਨਾਂ ਨੂੰ ਗਲੂਕੋਜ਼ ਲਾ ਕੇ, ਦਵਾਈਆਂ ਦੇ ਕੇ ਲਗਾਤਾਰ ਉਹਨਾਂ ਨੇ ਉਹਦਾ ਮਰਨ ਵਰਤ ਇੱਕ ਰੋਲ ਹੀ ਦਿੱਤਾ ਹੈ ਮੰਨ ਲਓ।
ਸੋ ਇਸ ਕਰਕੇ ਭਰਾਵੋ, ਜੇ ਹੁਣ ਵੀ ਨਾ ਆਪਾਂ ਉੱਠੇ ਫਿਰ ਕੋਈ ਫਾਇਦਾ ਨਹੀਂ ਬਾਈ। ਉਸ ਦਿਨ ਜਿੱਦੇ ਡੱਲੇਵਾਲ ਸਾਹਿਬ ਚੜ੍ਹਾਈ ਕਰ ਗਏ, ਉੱਥੇ ਆਪਾਂ ਭੋਗਾਂ ਤੇ ਇਕੱਠ ਕਰ ਗਏ, ਸ਼ਰਧਾਂਜਲੀਆਂ ਦੇ ਗਏ, ਫੇਸਬੁੱਕਾਂ ਦੇ ਉੱਤੇ ਰੀਲਾਂ ਪਾਈਏ, ਫੇਸਬੁੱਕਾਂ ਤੇ ਫੋਟੋਆਂ ਪਾਈਏ, ਵੀ ਸਪੋਰਟ ਫਾਰਮਰ, ਮੈਂ ਫਾਰਮਰ ਦੇ ਨਾਲ ਐ, ਮੈਂ ਕਿਸਾਨਾਂ ਨਾਲ ਐ, ਉਹ ਗੱਡੀਆਂ ਮਗਰ ਲਿਖਾਈਏ, ਉਹ ਆਪਣੇ ਸੋਸ਼ਲ ਮੀਡੀਆ ਤੇ ਪਾਈਏ, ਉਹਦਾ ਕੋਈ ਫਾਇਦਾ ਨਹੀਂ ਬਾਈ। ਅੱਜ ਲੋੜ ਆ ਪੰਜਾਬੀਓ ਖੜਨ ਦੀ, ਕਾਫਲੇ ਬੰਨ੍ਹ ਕੇ ਵੱਡੀ ਗਿਣਤੀ ਦੇ ਵਿੱਚ ਖਨੌਰੀ ਪਹੁੰਚੋ, ਕਿਉਂਕਿ ਇਹਨਾਂ ਦੀ ਲਗਾਤਾਰ ਇਹ ਕੋਸ਼ਿਸ਼ ਆ ਵੀ ਅਸੀਂ ਕਿਸੇ ਤਰੀਕੇ ਨਾਲ ਡੱਲੇਵਾਲ ਸਾਹਿਬ ਨੂੰ ਉੱਥੋਂ ਚੱਕ ਲਈਏ। ਵੈਸੇ ਪੰਜਾਬ ਸਰਕਾਰ ਡਰਾਮਾ ਕਰ ਰਹੀ ਹੈ, ਆਪ ਪਿੱਛੇ ਰਹਿ ਰਹੀ ਹੈ। ਹੋ ਸਕਦਾ ਹਰਿਆਣੇ ਨੂੰ ਜਾਂ ਕੋਈ ਹੋਰ ਸੈਂਟਰ ਦੀਆਂ ਏਜੰਸੀਆਂ ਇੱਥੇ ਆ ਕੇ, ਨਾਲ ਇਹਨਾਂ ਦਾ ਵੀ ਸਹਿਯੋਗ ਆ, ਸਾਰੇ ਰਲੇ ਹੋਏ ਨੇ ਇਹ, ਵੀ ਇੱਥੋਂ ਇਹ ਕਿਸੇ ਵੀ ਤਰੀਕੇ ਨਾਲ ਇਹਨੂੰ ਇਹ ਡੱਲੇਵਾਲ ਸਾਹਿਬ ਨੂੰ ਚੱਕਿਆ ਜਾਵੇ। ਸੋ ਆਪਾਂ ਨਹੀਂ ਚੱਕਣ ਦੇਣਾ, ਕਿਸੇ ਵੀ ਹਾਲਾਤਾਂ ਦੇ ਵਿੱਚ ਨਹੀਂ ਚੱਕਣ ਦੇਣਾ, ਕਿਉਂਕਿ ਇਹਦੀ ਜ਼ਿੰਮੇਵਾਰ ਸਿੱਧੇ ਰੂਪ 'ਚ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਸੈਂਟਰ ਦੀ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਜਿਹੜੀਆਂ ਸਾਡੀਆਂ ਮੰਗਾਂ ਮੰਨ ਕੇ ਮੁੱਕਰ ਰਹੀ ਹੈ। ਸੋ ਭਰਾਵੋ, ਇਹ ਮੰਗਾਂ ਕੱਲੀਆਂ ਕਿਸਾਨੀ ਨਾਲ ਜੁੜੀਆਂ ਹੋਈਆਂ ਵੀ ਨਹੀਂ, ਸਾਡੇ ਮਜ਼ਦੂਰਾਂ ਦੀ ਜਿਹੜੀ ਦੋ ਸੌ ਰੁਪਿਆ ਦਿਹਾੜੀ ਦੀ ਗੱਲ ਹੋ ਰਿਹਾ, ਦੋ ਸੌ ਦਿਨ ਸਾਲ ਦੇ ਵਿੱਚ ਨਰੇਗਾ ਦੇ ਕੰਮ ਦੀ ਗੱਲ ਇੱਕ ਮੰਗ ਹੈ, ਉਹਦੇ ਵਿੱਚ ਦਿਹਾੜੀ ਸੱਤ ਸੌ ਰੁਪਿਆ ਕਰਨੀ ਹੈ, ਇਹ ਵੀ ਇੱਕ ਮੰਗ ਹੈ। ਇਹ ਸਾਰੀਆਂ ਮੰਗਾਂ ਨੇ। ਜਿਹੜੇ ਕਾਰਪੋਰੇਟ ਤੁਹਾਡੇ ਕਾਰੋਬਾਰ ਤੇ ਕਬਜ਼ਾ ਹੋ ਰਹੇ ਨੇ, ਦੁਕਾਨਦਾਰ ਖਤਮ ਹੋ ਗਏ, ਵੱਡੇ ਵੱਡੇ ਮਾਲ ਖੁੱਲ ਗਏ, ਆਨਲਾਈਨ ਐਮਾਜ਼ੋਨ ਤੇ ਹੋਰ ਪਤਾ ਨਹੀਂ ਕਿੰਨੀਆਂ ਕਿੱਥੇ ਕੰਪਨੀਆਂ ਆ ਗਈਆਂ ਜਿਹੜੀਆਂ ਘਰੋਂ ਘਰੀ ਸਮਾਨ ਪਹੁੰਚਾਉਣ ਲੱਗ ਗਈਆਂ, ਉਹਦੇ ਨਾਲ ਦੁਕਾਨਦਾਰ ਵੀ ਖਤਮ ਹੋ ਗਿਆ। ਸੋ ਲੜਾਈ ਸਭ ਦੀ ਹੈ। ਤੇ ਇਸ ਕਰਕੇ ਬੇਨਤੀ ਸਾਰਿਆਂ ਨੂੰ ਇਹੀ ਆ ਵੀ ਆਪਾਂ ਡੱਲੇਵਾਲ ਸਾਹਿਬ ਨੂੰ ਉੱਥੋਂ ਕਿਸੇ ਵੀ ਹਾਲਾਤਾਂ ਦੇ ਵਿੱਚ ਇਹ ਉਹਦੇ ਨੇੜੇ ਵੀ ਨਾ ਪਰ ਮਾਰ ਸਕਣ। ਸਾਡੀ ਗਿਣਤੀ ਇੰਨੀ ਵੱਡੀ ਉੱਥੇ ਹੋਣੀ ਚਾਹੀਦੀ। ਰਾਤ ਹਿਲਜੁਲ ਹੋਈ, ਰਾਤ ਪਤਾ ਲੱਗਿਆ ਕੋਈ ਵੀ ਹਰਿਆਣਾ ਪੁਲਿਸ ਤੇ ਨਾਲ ਪੰਜਾਬ ਪੁਲਿਸ ਮਿਲ ਕੇ ਡੱਲੇਵਾਲ ਸਾਹਿਬ ਨੂੰ ਚੱਕ ਸਕਦੇ ਆ। ਰਾਤ ਉਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਸਤਰਕ ਹੋ ਕੇ ਸਾਡੇ ਉੱਥੇ ਬੈਠੇ ਬੰਦਿਆਂ ਨੇ ਜਿਹੜਾ ਆਪਣਾ ਪਹਿਰਾ ਦਿੱਤਾ, ਸਾਰੀ ਰਾਤ ਜਾਗਦੇ ਰਹੇ ਕਿਸਾਨ ਸਾਡੇ। ਸੋ ਅੱਜ ਆਪਾਂ ਨੂੰ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣ ਦੀ ਲੋੜ ਹੈ, ਤਾਂ ਕਿ ਸਾਡੇ ਯੋਧੇ ਨੂੰ ਸਾਡੀ ਅੱਜ ਲੋੜ ਹੈ, ਇਸ ਕਿਸਾਨੀ ਮੋਰਚੇ ਨੂੰ ਸਾਡੀ ਲੋੜ ਹੈ। ਸੋ ਆਓ ਬਾਈ, ਨਿਕਲ ਕੇ ਘਰਾਂ ਤੋਂ ਆਪਣੀਆਂ ਨਸਲਾਂ ਖਾਤਰ, ਆਪਣੀਆਂ ਧਰਤੀ ਖਾਤਰ, ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਦੀ ਖਾਤਰ ਆਪਾਂ ਨਿਕਲ ਗਏ ਤੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕਾਫਲੇ ਬੰਨ੍ਹ ਕੇ ਮੋਰਚੇ ਦੇ ਵਿੱਚ ਆਪਾਂ ਪਹੁੰਚ ਗਏ। ਤੇ ਦੂਜੀ ਬੇਨਤੀ, ਆਥਣੇ ਆਪਾਂ ਰੋਟੀ ਨਾ ਖਾ ਕੇ ਇੱਕ ਹੈਸ਼ਟੈਗ ਚਲਾਈਏ ਵੀ ਸਪੋਰਟ ਸਰਦਾਰ jagjit singh dallewal, ਆਪਣੀ ਫੋਟੋ ਪਾਈਏ, ਕੋਈ ਵੀਡੀਓ ਪਾਈਏ, ਇਹਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਤਾਂ ਕਿ ਹਰ ਬੰਦੇ ਤੱਕ ਇਹ ਗੱਲ ਪਹੁੰਚ ਜੇ। ਤੇ ਤਨੋਂ ਮਨੋਂ ਸਮਰਪਿਤ ਹੋ ਕੇ ਮੋਰਚੇ ਨੂੰ, ਉਹ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਾਂ ਅੱਜ ਦਾ ਜਿਹੜਾ ਬਾਰਾਂ ਤਰੀਕ ਦਾ ਆਥਣ ਦਾ ਹੈਸ਼ਟੈਗ ਜਿਹੜਾ ਬਣਾਉਣਾ ਉਹ ਜਿਹੜਾ ਟ੍ਰੈਂਡ ਕਰਨਾ ਚਾਹੀਦਾ, ਦੁਨੀਆ ਦੇ ਵਿੱਚ ਪਤਾ ਲੱਗਣਾ ਚਾਹੀਦਾ ਵੀ ਹਾਂ ਕਿਤੇ ਕੋਈ ਬਹੁਤ ਵੱਡਾ ਜਿਹੜਾ ਪ੍ਰੋਟੈਸਟ ਹੋ ਰਿਹਾ, ਪ੍ਰਦਰਸ਼ਨ ਹੋ ਰਿਹਾ, ਕੋਈ ਕਿਸਾਨ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।